ਸਵਾਗਤ ਹੈ ਜੀ ਤਲਵੰਡੀ ਭਾਈ ਟਾਈਮ ਤੇ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਵਰਨਕਾਰ ਸੰਘ ਤਲਵੰਡੀ ਭਾਈ ਅਤੇ ਮਰਾਠਾ ਮੰਡਲ ਤਲਵੰਡੀ ਭਾਈ ਵੱਲੋਂ ਸ਼੍ਰੀ ਗਣੇਸ਼ ਮਹਾ ਉਤਸਵ ਬੜੀ ਸ਼ਰਧਾ ਅਤੇ ਉਤਸ਼ਾਹ ਨਾਲ ਮਨਾਇਆ ਗਿਆ। ਇਸ ਸੰਬੰਧੀ ਗਣੇਸ਼ ਭਗਤਾਂ ਵੱਲੋਂ ਸੱਤ ਸਤੰਬਰ ਨੂੰ ਸ਼੍ਰੀ ਗਣੇਸ਼ ਜੀ ਦੀ ਮੂਰਤੀ ਸਥਾਪਨਾ ਕੀਤੀ ਗਈ। ਭਗਤਾਂ ਵੱਲੋਂ ਸਵੇਰੇ ਸ਼ਾਮ ਸ਼੍ਰੀ ਗਣੇਸ਼ ਜੀ ਦੀ ਪੂਜਾ ਅਰਚਨਾ ਕੀਤੀ ਗਈ। ਅੱਜ ਮੂਰਤੀ ਵਿਸਰਜਨ ਸੰਬੰਧੀ ਇੱਕ ਵਿਸ਼ਾਲ ਸ਼ੋਭਾ ਯਾਤਰਾ ਮੇਨ ਬਾਜ਼ਾਰ ਤੋਂ ਆਰੰਭ ਹੁੰਦਿਆਂ ਹੋਇਆਂ ਘੱਲ ਖੁਰਦ ਦੀਆਂ ਨਹਿਰਾਂ ਤੱਕ ਪੁੱਜੀ, ਜਿੱਥੇ ਸ਼੍ਰੀ ਗਣੇਸ਼ ਜੀ ਦੀ ਮੂਰਤੀ ਵਿਸਰਜਨ ਕੀਤੀ ਗਈ। ਆਜੋ ਗੱਲ ਕਰਦੇ ਹਾਂ ਸਵਰਨਕਾਰ ਸੰਘ ਦੇ ਆਗੂ ਸਰਦਾਰ ਪਰਮਿੰਦਰ ਸਿੰਘ ਚੌਹਾਨ ਨਾਲ।
ਸ਼ਹਿਰ ਵਾਸੀਆਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਉਹ ਗਣਪਤੀ ਦਿਵਸ ਨੌ ਦਿਨ ਸਾਡੇ ਸਾਰੇ ਸਵਰਨਕਾਰ ਸੰਘ ਮਰਾਠਾ ਮੰਡਲ ਤੇ ਸ਼ਹਿਰ ਵਾਸੀਆਂ ਨੇ ਬਹੁਤ ਹੀ ਵਧੀਆ ਸੇਵਾ ਕੀਤੀ, ਤਨੋਂ ਮਨੋਂ ਧਨ ਨਾਲ ਸਾਰੇ ਸੇਵਾ ਕੀਤੀ। ਇਹੀ ਗਣੇਸ਼ ਜੀ ਨੂੰ ਅਸੀਂ ਬੇਨਤੀ ਕਰਦੇ ਹਾਂ, ਅਰਦਾਸ ਕਰਦੇ ਹਾਂ, ਸਾਰੀ ਮੰਡੀ 'ਚ ਸੁੱਖ ਸ਼ਾਂਤੀ ਹੋਵੇ, ਕਾਰੋਬਾਰ 'ਚ ਵਾਧਾ ਹੋਵੇ। ਇਸੇ ਤਰ੍ਹਾਂ ਹੀ ਸਾਰੇ ਰਲ ਮਿਲ ਕੇ ਗਣਪਤੀ ਦੀ ਸੇਵਾ ਕਰਦੇ ਰਹੀਏ। ਤੇ ਵਿਸਰਜਨ ਅੱਜ ਕੱਲ੍ਹ ਜਾ ਰਹੇ ਆ, ਸਾਰੀ ਮੰਡੀ ਮੋਰ ਸੁੱਖ ਸ਼ਾਂਤੀ ਕਿਰਪਾ ਕਰੇ, ਸਾਰੇ ਪਰਿਵਾਰ ਹੱਸਣ ਖੇਡਣ, ਸਾਰੇ ਪਰਿਵਾਰ ਦੀਆਂ ਜੋ ਆਸਾਂ ਮੁਰਾਦਾਂ ਉਹ ਸਾਰੀਆਂ ਪੂਰੀਆਂ ਹੋਣ। ਅਸੀਂ ਬੇਨਤੀ ਕਰਦੇ ਹਾਂ, ਇਸੇ ਤਰ੍ਹਾਂ ਗਣਪਤੀ ਦੀ ਸੇਵਾ ਕਰਦੇ ਰਹੀਏ। ਗਣਪਤੀ ਬੱਪਾ ਅਗਲੇ ਵਰਸ ਨੂੰ ਕਹਿੰਦੀ ਆ, ਅਗਲੇ ਬੱਪਾ ਮੋਰੀਆ, ਜਲਦੀ ਆ, ਮੋਰੀਆ, ਮੋਰੀਆ, ਮੋਰੀਆ ਰੇ ਬੱਪਾ ਮੋਰੀਆ।